ਇਹ ਅਸਲੀ ਗਹਿਣਾ ਸੀ ਔਰਤ ਦਾ, ਇਹ ਆ ਸਾਡਾ ਅਸਲੀ ਤਾਜ। ਮੇਰੀ ਉਹ।
ਕਹਿੰਦੀ ਜਿਹੜਾ ਅਸਲੀ ਤਾਜ ਹੈ ਨਾ ਔਰਤਾਂ ਦਾ, ਉਹ ਆ ਗਹਿਣਾ ਵੀ ਜਿਹੜੀ ਚੁੰਨੀ ਲਿੱਤੀ ਇਹਨੇ ਸਿਰ ਉੱਤੇ। ਇਹ ਔਰਤਾਂ ਨੂੰ ਕਹਿ ਰਹੀ ਆ ਵੀ ਗੁਰਦੁਆਰੇ ਜਾਂਦੇ ਹੋ, ਟੋਕਰੀਆਂ 'ਚ ਰੁਮਾਲ ਭਾਲਦੀਆਂ ਹੋ, ਸਿਰ ਢੱਕਦੀਆਂ ਹੋ, ਵੀ ਆਪਣਾ ਗਹਿਣਾ ਨਾਲ ਰੱਖੋ, ਵੀ ਚੁੰਨੀ ਹਮੇਸ਼ਾ ਸਿਰ ਤੇ ਰੱਖੋ। ਦੇਖੋ, ਇਹ ਚੁੰਨੀ ਨਾਲ ਸਿਰ ਢੱਕਣਾ ਔਰਤ ਨੂੰ ਕਿਹਨੇ ਸਿਖਾਇਆ? ਐਡੇ ਐਡੇ ਇੱਕ ਜ਼ਮਾਨੇ 'ਚ ਘੁੰਡ ਕੱਢਦੀਆਂ ਸੀ ਜਨਾਨੀਆਂ ਵਿਆਹ ਤੋਂ ਬਾਅਦ, ਇਹ ਕਿਹਨੇ ਸਿਖਾਏ? ਕਿ ਉਹ ਤੋਂ ਪਰਮਾਤਮਾ ਆਇਆ ਸੀ ਜ਼ਮੀਨ ਤੇ ਦੱਸਣ ਵੀ ਔਰਤ ਸਿਰ ਨੰਗਾ ਨਹੀਂ ਕਰੂਗੀ, ਉਹ ਐਡਾ ਵੱਡਾ ਘੁੰਡ ਕੱਢੂਗੀ? ਇਹ ਮਰਦਾਂ ਨੇ ਰੀਤੀ ਰਿਵਾਜ ਬਣਾਏ, ਪਰਮਾਤਮਾ ਨੇ ਨਹੀਂ ਬਣਾਏ। ਪਰਮਾਤਮਾ ਨੇ ਬੰਦੇ ਤੇ ਬੁੜੀ ਨੂੰ ਇੱਕ ਸਮਾਨ ਅਧਿਕਾਰ ਦਿੱਤਾ ਹੈ ਧਰਤੀ ਤੇ ਜੀਣ ਦਾ। ਇਹ ਬੰਦਿਆਂ ਦੇ ਰਿਵਾਜ ਸੀ, ਸਾਡੀ ਜਨਾਨੀ ਦੀ ਕੋਈ ਸ਼ਕਲ ਨਾ ਵੇਖੇ, ਕੋਈ ਮਾੜੀ ਅੱਖ ਨਾ ਚੱਕ ਕੇ ਤੇ ਘੁੰਡ ਕੱਢ ਦੋ। ਸਿਰ ਤੇ ਜੀ ਚੁੰਨੀ ਲੀਤੀ, ਇਹ ਤਾਂ ਬੀਬਾ ਕੁੜੀ ਆ, ਇਹ ਤਾਂ ਬਹੁਤ ਸਿਆਣੀ। ਜਿਹੜੀਆਂ ਤੁਹਾਡੀਆਂ ਇੱਥੋਂ ਪੰਜਾਬ ਤੋਂ ਸਟੂਡੈਂਟ ਕੁੜੀਆਂ ਆ ਰਹੀਆਂ, ਬੀਬਾ ਸਿਰ ਤੇ ਚੁੰਨੀਆਂ ਲੈਣ ਵਾਲੀਆਂ ਪਿੰਡ ਵਾਲੀਆਂ ਆ ਕੇ ਇੱਥੇ ਚੁੰਨੀਆਂ ਲਾਹ ਦਿੰਦੀਆਂ ਤੇ ਕਾਲੇ ਗੋਰਿਆਂ ਨਾਲ, ਪਤਾ ਨਹੀਂ ਕਿਹੜੇ ਕਿਹੜੇ ਮੁੰਡਿਆਂ ਨਾਲ ਸੌ ਦੋ ਸੌ ਡਾਲਰ ਪਿੱਛੇ ਖੇਹ ਖਾਂਦੀਆਂ ਫਿਰਦੀਆਂ। ਉਹਨਾਂ ਨੂੰ ਸੁਧਾਰ ਲਿਆ ਤੂੰ? ਦੇ ਤੇ ਸੰਸਕਾਰ, ਦੇਤੀਆਂ ਸਿੱਖਿਆ ਉਹਨਾਂ ਨੂੰ। ਇਹ ਜਿਹੜਾ ਚੁੰਨੀ ਨੂੰ ਤੂੰ ਤਾਜ ਕਹਿ ਰਹੀ ਹੈ, ਤਾਜ ਨਹੀਂ ਹੈ, ਇਹ ਪੁਰਾਣੇ ਜ਼ਮਾਨੇ 'ਚ ਗੁਲਾਮੀ ਸੀ ਔਰਤਾਂ ਵਾਸਤੇ। ਜਿੱਦਾਂ ਮੁਸਲਮਾਨ ਬੁਰਕੇ ਪਵਾਉਂਦੇ ਆਪਣੀਆਂ ਘਰ ਵਾਲੀਆਂ, ਜਦੋਂ ਘਰੋਂ ਬਾਹਰ ਕਿਤੇ ਜਾਣਾ, ਕਹਿਣਗੇ ਸ਼ਾਪਿੰਗ ਤੇ ਚੱਲੇ ਆ, ਬੁਰਕਾ ਪਾ ਲਓ, ਮੂੰਹ ਢੱਕ ਲਓ ਸਾਰਾ। ਮੈਂ ਪਹਿਲੇ ਵੀ ਵੀਡੀਓ 'ਚ ਆਖਿਆ ਸੀ, ਬੁਰਕੇ ਦੀ ਲੋੜ ਮਰਦਾਂ ਨੂੰ ਆ, ਸਿਰ ਤੇ ਚੁੰਨੀ ਤੇ ਘੁੰਡ ਕੱਢਣ ਦੀ ਲੋੜ ਮਰਦਾਂ ਨੂੰ ਆ, ਔਰਤਾਂ ਨੂੰ ਨਹੀਂ। ਔਰਤਾਂ ਬੰਨ੍ਹ ਲੈਣ ਪੱਗ ਤੇ ਮਰਦ ਕੱਢਣਗੇ ਘੁੰਡ ਹੁਣ, ਕਿਉਂਕਿ ਜਿੰਨੀ ਗੰਦਗੀ ਮਰਦ ਦੀ ਅੱਖਾਂ 'ਚ ਆ ਨਾ, ਔਰਤ ਦੀ ਅੱਖ 'ਚੋਂ ਗੰਦਗੀ ਨਹੀਂ ਹੈ। ਜਿੰਨੀ ਹਵਸ ਮਰਦ ਦੀ ਅੱਖ ਵਿੱਚ ਆ, ਔਰਤ ਦੀ ਅੱਖ ਵਿੱਚ ਉਹ ਹਵਸ ਨਹੀਂ ਹੈ। ਤੂੰ ਕਿਹੜੇ ਜ਼ਮਾਨੇ ਦੀ ਗੱਲ ਕਰ ਰਹੀ ਹੈ? ਭੌਂਕ ਭੌਂਕ ਕੇ ਕੁੱਤੇ ਵਰਗੂ ਤੂੰ ਆਪਣਾ ਗਲਾ ਬਿਠਾ ਲੈਨੀ ਆ, ਪਰ ਤੈਨੂੰ ਕੋਈ ਨਹੀਂ ਸੁਣਦਾ। ਜਿੰਨੀਆਂ ਤੇਰੇ ਮੂਹਰੇ ਸੁਣਨ ਵਾਲੀਆਂ ਬੈਠੀਆਂ, ਤੇਰੀ ਵੀਡੀਓ ਦੇਖੀ ਹੈ ਮੈਂ, ਸਾਰੀਆਂ ਬੁੜੀਆਂ, ਸਾਰੀਆਂ ਪੁਰਾਣੇ ਜ਼ਮਾਨੇ ਵਾਲੀਆਂ ਬੀਬੀਆਂ, ਸਾਰੀਆਂ ਅਨਐਜੂਕੇਟ ਲੇਡੀਜ਼, ਜਿਹੜੀਆਂ ਸਿਆਣਿਆਂ ਦੇ ਜਾਂਦੀਆਂ, ਟੂਣੇ ਟੱਪੇ ਵਾਲੀਆਂ, ਉਹ ਬੀਬੀਆਂ ਬੈਠੀਆਂ ਤੇਰੇ ਮੂਹਰੇ। ਇਹ ਉਹਨਾਂ ਨੂੰ ਪ੍ਰਵਚਨ ਦੇ ਰਹੀਆਂ ਤੇ ਉਹੀ ਆ ਕੇ ਸੁਣ ਰਹੀਆਂ। ਕੀ ਅੱਜ ਦੀ ਪੜ੍ਹੀ ਲਿਖੀ ਨੌਜਵਾਨ ਪੀੜ੍ਹੀ ਤੇਰੀਆਂ ਗੱਲਾਂ ਸੁਣਦੀ ਆ? ਕਿ ਅੱਜ ਦੀ ਪੜ੍ਹੀਆਂ ਲਿਖੀਆਂ ਕੁੜੀਆਂ ਆ ਕੇ ਉੱਥੇ ਬਹਿੰਦੀਆਂ? ਤੇਰੀ ਬਕਵਾਸ, ਤੇਰੀ ਜਿਹੜੀ ਬਕਵਾਸ, ਜਿਹੜੀ ਤੇਰਾ ਲੋਲੋ ਆ, ਫਾਟੇ ਬਾਂਸ ਵਰਗੀ ਤੇਰੀ ਆਵਾਜ਼ ਹੈ, ਉਹ ਸੁਣਦੀਆਂ? ਅਗਲੀਆਂ ਪੜ੍ਹ ਗਈਆਂ, ਮਾਡਰਨਾਈਜ਼ ਹੋ ਗਈਆਂ, ਜ਼ਮਾਨਾ ਚੇਂਜ ਹੋ ਗਿਆ, ਔਰਤ ਨੂੰ ਆਪਣੇ ਰਾਈਟਸ ਪਤਾ ਲੱਗ ਗਿਆ, ਔਰਤਾਂ ਪੜ੍ਹ ਲਿਖ ਕੇ ਆਪਣੇ ਪੈਰਾਂ ਤੇ ਖੜ ਗਈਆਂ, ਇੰਡੀਪੈਂਡੈਂਟ ਹੋ ਗਈਆਂ। ਕਹਿੰਦੀ ਅਸੀਂ ਕਿਸੇ ਮਰਦ ਦੀ ਗੁਲਾਮੀ ਨਹੀਂ ਕਰਨੀ, ਜੇ ਕੋਈ ਮਰਦ ਸਾਡੇ ਨਾਲ ਰਹੂਗਾ, ਵਿਆਹ ਕਰਾਊਗਾ, ਰਿਸਪੈਕਟ ਦਊਗਾ ਤਾਂ ਰਿਸਪੈਕਟ ਦੇਵਾਂਗੇ, ਪਰ ਗੁਲਾਮੀ ਰੇਖਾ ਨਹੀਂ।
ਤੂੰ ਉਹ ਜੀਨਸ ਆ ਵੀ ਤੂੰ ਆਪਣੀ ਐਜੂਕੇਸ਼ਨ ਦੇ ਪਹਿਲੇ ਸਰਟੀਫਿਕੇਟ ਚੈੱਕ ਕਰ ਵੀ ਤੂੰ ਪੜ੍ਹੀ ਲਿਖੀ ਕਿੰਨੀ ਆ। ਜੇ ਤੂੰ ਐਜੂਕੇਟਡ ਹੁੰਦੀ, ਪੜ੍ਹੀ ਲਿਖੀ ਹੁੰਦੀ, ਕਿਸੇ ਉੱਚੇ ਦਰਜੇ ਤੇ ਹੁੰਦੀ, ਅੱਜ ਚੁੰਨੀ ਦੀ ਗੱਲ ਨਹੀਂ ਕਰਨੀ ਸੀ। ਤੂੰ ਉਸ ਘਰ 'ਚ ਜੰਮੀ ਐ ਜਿੱਥੇ ਤੈਨੂੰ ਬਚਪਨ ਤੋਂ ਹੀ ਚੁੰਨੀ ਵਿੱਚ ਰੱਖਿਆ, ਅੰਮ੍ਰਿਤ ਛਕਾਤਾ, ਸਿਰ ਤੇ ਚੁੰਨੀ ਦੇਤੀ, ਪੱਗ ਬੰਨ੍ਹਤੀ। ਉਹ ਹੁਣ ਤੇਰੀ ਪਰਵਰਿਸ਼ ਉਸ ਟਾਈਪ ਦੀ ਹੋਈ ਹੈ ਕਿ ਤੈਨੂੰ ਉਹ ਮਾਹੌਲ ਅੱਛਾ ਲੱਗਦਾ, ਤੂੰ ਉਹ ਮਾਹੌਲ ਨੂੰ ਬਹੁਤ ਵਧੀਆ ਸਮਝਦੀ ਹੈ। ਚਲੋ ਬਹੁਤ ਅੱਛੀ ਗੱਲ ਹੈ ਜੇ ਤੈਨੂੰ ਏਦਾਂ ਦਾ ਮਾਹੌਲ, ਏਦਾਂ ਦਾ ਪਹਿਨਾਵਾ, ਗੁਲਾਮੀ 'ਚ ਰਹਿਣਾ ਹਨਾ, ਬੰਦੇ ਦੀ ਗੁਲਾਮੀ ਕਰਨਾ, ਉਹਦੇ ਮਾਂ ਪਿਓ ਦੀ ਗੁਲਾਮੀ ਕਰਨਾ, ਤੈਨੂੰ ਇਹ ਮਾਹੌਲ ਪਸੰਦ ਹੈ ਤੂੰ ਤੂੰ ਜੀ, ਪਰ ਤੂੰ ਔਰਤਾਂ ਨੂੰ ਪੁੱਠੀਆਂ ਸਲਾਹਾਂ ਕਿਉਂ ਦੇ ਰਹੀ ਆ? ਸਿੱਖਾਂ 'ਚ ਜੀ ਔਰਤਾਂ ਬੀਬੀਆਂ ਸਿਰ ਤੇ ਚੁੰਨੀ ਨਹੀਂ ਲਾਉਂਦੀਆਂ, ਸਿਰ ਢੱਕਦੀਆਂ। ਕਿਹਨੇ ਕਿਹਾ ਹੈ? ਕਿਹੜਾ ਰੱਬ ਗੋਡ ਅੱਲਾ ਆਇਆ ਸੀ ਥੱਲੇ ਕਹਿਣਾ? ਔਰਤ ਦੀ ਮਰਜ਼ੀ ਅੱਜ ਦੇ ਟਾਈਮ 'ਚ ਸਿਰ ਤੇ ਚੁੰਨੀ ਲਵੇ ਜਾਂ ਨਾ ਲਵੇ, ਉਹ ਕੋਈ ਵੀ ਵਾਲਾਂ ਦਾ ਸਟਾਈਲ ਕਰੇ, ਉਹ ਕੋਈ ਵੀ ਹੇਅਰ ਸਟਾਈਲ ਕਰੇ, ਉਹਦੀ ਫਰੀਡਮ ਆ। ਇਹਨੂੰ ਗੁਲਾਮੀ ਕਹਿੰਦੇ ਆ ਜਿਹੜੀ ਮਰਦਾਂ ਦੀ ਬਣਾਈ ਹੋਈ ਸੀ, ਤੇ ਹੁਣ ਔਰਤਾਂ ਨਹੀਂ ਚੱਲਣਗੀਆਂ। ਚਾਹੇ ਸਾਡੇ ਪੰਜਾਬ ਦੀਆਂ ਜੱਟੀਆਂ ਸਿੱਖਣੀਆਂ, ਹੁਣ ਨਹੀਂ ਉਹ ਚੱਲਣਗੀਆਂ। ਮਾਂ ਪਿਓ ਨੇ ਖੁਦ ਪੰਜਾਬ ਦੀਆਂ ਧੀਆਂ ਨੂੰ ਇੰਨਾ ਪੜ੍ਹਾਤਾ, ਅੱਜ ਕੱਲ੍ਹ ਹਰ ਇੱਕ ਪਿਓ ਕਹਿੰਦਾ ਮੇਰੀ ਧੀ ਬਹੁਤ ਪੜ੍ਹੇ, ਕੱਲ੍ਹ ਨੂੰ ਔਖਾ ਘਰ ਮਿਲ ਗਿਆ ਪੁੱਤ, ਗੁਲਾਮੀ ਨਾ ਸਹੀਂ, ਡਿਵੋਰਸ ਦੇ ਕੇ ਪਰੇ ਮਾਰੀਂ। ਖੁਦ ਪਿਓ ਕਹਿੰਦੇ ਆਪਣੀਆਂ ਧੀਆਂ ਨੂੰ, ਗੁਲਾਮੀ ਨਹੀਂ ਸਹਿਣੀ ਕਿਸੇ ਮਰਦ ਦੀ, ਕੁੱਟ ਮਾਰ ਨਹੀਂ ਸਹਿਣੀ, ਡੋਮੈਸਟਿਕ ਵਾਇਲੈਂਸ ਬਰਦਾਸ਼ਤ ਨਹੀਂ ਕਰਨਾ, ਪਰੇ ਮਾਰੋ ਡਿਵੋਰਸ ਦੇ ਕੇ, ਤੁਹਾਨੂੰ ਅਸੀਂ ਪੜ੍ਹਾਇਆ ਲਿਖਾਇਆ, ਪੈਰਾਂ ਤੇ ਖੜਾ ਕੀਤਾ, ਆਪਣਾ ਕਮਾਓ, ਕਾਮਯਾਬੀ ਹਾਸਲ ਕਰੋ। ਤੂੰ ਇੱਥੇ ਚਾਰ ਪ੍ਰਵਚਨ ਦੇਣ ਵਾਸਤੇ ਕੋਈ ਸੰਤ ਮਹਾਤਮਾ ਬਾਬਾ ਬਾਬੀ ਬਣਦੀ ਫਿਰਦੀ ਐ ਵੀ ਪਤਾ ਨਹੀਂ ਲੋਕ ਤੈਨੂੰ ਸੁਣਨਗੇ, ਲੋਕ ਤੇਰੇ ਪਿੱਛੇ ਲੱਗ ਜਾਣਗੇ, ਜਿਵੇਂ ਉਹ ਬਿਆਸ ਵਾਲਾ ਢਿੱਲੋਂ ਆ, ਹੈ ਵੀ ਉਹ ਤੇਰੇ ਕੋਲ ਮੈਂ ਵੀ ਬੀ ਐਮ ਡਬਲਿਊ ਮਰਸੀਡੀਜ਼ ਛੁੱਟੂ। ਸਾਰੇ ਤੁਸੀਂ ਨਾ, ਤੁਸੀਂ ਸਾਰੇ ਕੰਜਰ ਹੋ। ਤੁਸੀਂ ਸਿਰਫ ਜਨਤਾ ਵਿੱਚ ਆਪਣੀ ਮੈਂ ਮੈਂ ਭਾਲਦੇ ਹੋ, ਆਪਣੇ ਵਿਊ ਇਕੱਠੇ ਕਰਦੇ ਹੋ ਵੀ ਅਸੀਂ ਬਸ ਬਹੁਤ ਵੱਡੀ ਮੈਂ ਪ੍ਰਵਚਨਕਾਰਕ ਬਣ ਜੂੰਗੀ, ਮੈਨੂੰ ਫਿਰ ਏਡੇ ਏਡੇ ਥੱਬੇ ਮਿਲਿਆ ਕਰਨਗੇ। ਤੇਰੀਆਂ ਜਿਹੜੀਆਂ ਕਾਲੀਆਂ ਕਰਤੂਤਾਂ ਆ ਨਾ, ਉਹਨਾਂ ਤੇ ਝਾਤੀ ਮਾਰ। ਮੈਂ ਤਾਂ ਪਿਛਲੀ ਵੀਡੀਓ 'ਚ ਵੀ ਆਖਿਆ ਸੀ, ਜੇ ਤੇਰੀਆਂ ਮੈਂ ਕਰਤੂਤਾਂ ਖੋਲਤੀਆਂ ਨਾ, ਤੈਨੂੰ ਭੱਜਣ ਨੂੰ ਰਾਹ ਨਹੀਂ ਮਿਲਣਾ। ਬਸ ਉਹ ਦਿਨ ਯਾਦ ਕਰ ਲਈ ਜਿੱਦਣ ਸੁੱਥਣ ਤੇਰੇ ਹੱਥ ਦੇ ਵਿੱਚ ਸੀ ਤੇ ਬਾਬਾ ਡੇਰੇ ਦੇ ਅੰਦਰ ਸੀ। ਸੋ ਜਿੰਨੀ ਤੂੰ ਦੁੱਧ ਦੀ ਧੁਲੀ ਬਣਦੀ ਆ ਨਾ ਤੇ ਮੇਰੇ ਬਾਰੇ ਬਕਵਾਸ ਕਰਦੀ ਐ, ਵੀਡੀਓ 'ਚ ਬੋਲਦੀ ਐ, ਮੈਂ ਆਪਣੀ ਔਕਾਤ ਤੇ ਆ ਗਈ, ਤੈਨੂੰ ਫਿਰ ਨਾਮ ਲੈ ਕੇ ਉਹ ਬੰਦੇ ਦਾ ਤੇਰੇ ਸਾਰੇ ਪਿਛਲੇ ਚਿੱਠੇ ਖੋਲੂੰਗੀ ਜਦੋਂ ਤੂੰ ਗੰਦੇ ਕਾਂਡ ਕੀਤੇ ਆ। ਤੇ ਤੂੰ ਬਣਦੀ ਆ ਦੁੱਧ ਦੀ ਧੁਲੀ ਅੱਜ। ਪਹਿਲੇ ਅੰਡਰਵੀਅਰਾਂ ਪਾ ਲਈਆਂ ਤੇ ਹੁਣ ਕਸ਼ਹਿਰੇ ਪਾ ਲਏ। ਕਮਾਲ ਦੀ ਗੱਲ ਆ ਤੁਹਾਡੀ ਯਾਰ। ਇਹ ਸਾਡੇ ਵਰਗੇ ਪਾਉਣ ਅੰਡਰਵੀਅਰ ਤਾਂ ਸਾਡੇ ਵਰਗੀਆਂ ਬੁੜੀਆਂ ਲੁੱਚੀਆਂ ਹੋ ਗਈਆਂ, ਤੇਰੇ ਵਰਗੇ ਪਾਉਣ ਕਸ਼ਹਿਰੇ ਤੇ ਬਾਅਦ ਚ ਗਿੱਟੇ ਨੇ ਇੱਕ ਪਾਸੇ ਬੰਨਿਆ ਹੁੰਦਾ, ਫਿਰ ਭੱਜਣ ਨੂੰ ਰਾਹ ਨਹੀਂ ਮਿਲਦਾ। ਤੁਸੀਂ ਦੇਵਦਾਸੀਆਂ ਬਣ ਜਾਂਦੀਆਂ, ਸ਼ਰੀਫ ਬਣ ਜਾਂਦੀਆਂ।